ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਮੇਰੇ ਭਰਾਵਾ, ਦਿਲ ਖੁਸ਼ ਕਰਤਾ ਰਾਜੇ।
ਮੈਂ ਖਾਲਸਾ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੈਨੂੰ ਨਾ ਉਧਰੋਂ ਦੇਖਦਾ ਆ ਰਿਹਾ, ਮੈਂ ਉਧਰ ਨੂੰ ਚਲ ਗਿਆ ਸਾਂ।
ਨਹੀਂ, ਮੈਂ ਤੁਹਾਨੂੰ ਕਿਹਾ ਸੀ ਕਿ ਨਹਿਰ ਤੇ ਆਣ।
ਬਹੁਤ ਖੁਸ਼ੀ ਹੋਈ ਰਾਜੇ ਤੈਨੂੰ ਦੇਖ ਕੇ ਕਿ ਤੂੰ ਮਤਲਬ ਕੰਮ ਚਾਲੂ ਕੀਤਾ। ਕੁਛ ਵਿਕਿਆ ਵੁਕਿਆ ਕਿ ਨਹੀਂ ਰਾਜੇ?
ਹਾਂਜੀ ਹਾਂਜੀ, ਵਿਕਿਆ ਵਿਕਿਆ ਬਾਬਾ।
ਹੈਂ, ਕਿੰਨੇ ਕੁ ਮਾਇਆ ਹੋ ਗਈ? ਹੋਈ ਕੋਈ ਹੋਇਆ ਸੌ ਸੌ ਡੇਢ ਸੌ ਤੋਂ ਜ਼ਿਆਦਾ ਹੋ ਗਿਆ?
ਹਾਂਜੀ। ਹਾਂ, ਦੋ ਦੋ ਚਾਰ ਸੌ ਹੋ ਗਿਆ, ਝੂਠ ਨਹੀਂ ਬੋਲ।
ਵਾਹਿਗੁਰੂ, ਚਾਰ ਸੌ ਰੁਪਈਆ ਹੋ ਗਿਆ।
ਹਾਂਜੀ।
ਯਾਰ ਤੂੰ ਤੂੰ ਨਾ ਕੀ ਕਹਿੰਦੇ ਆ ਵੀਰੇ, ਤੂੰ ਨਾ ਅਪਾਹਜ ਨਹੀਂ ਹੈਗਾ, ਤੂੰ ਚਾਰ ਸੌ ਰੁਪਈਆ ਕਮਾ ਲਿਆ।
ਹਾਂਜੀ। ਹਾਂਜੀ।
ਮੈਨੂੰ ਇੰਨੀ ਖੁਸ਼ੀ ਹੈ ਨਾ ਕਿ ਯਾਰ ਮੇਰਾ ਦਿੱਤਾ ਹੋਇਆ ਲੱਗ ਗਿਆ।
ਹਾਂਜੀ।
ਸੋਚ ਪੰਜਾਬੀਓ, ਆਹ ਵੀਰ ਆਪਣਾ ਅਪਾਹਜ ਆ ਤੇ ਦੇਖ ਲਓ, ਪਰ ਹਨਾ ਕਮਾ ਲਿਆ ਚਾਰ ਸੌ ਰੁਪਈਆ।
ਹਾਂਜੀ। ਹਾਂਜੀ।
ਧੰਨ ਗੁਰੂ ਰਾਮਦਾਸ, ਮਜ਼ਾ ਮਜ਼ਾ ਆ ਗਿਆ। ਆ ਸਾਰੀ ਵਿਕੀ ਆ ਫਲੀਆਂ, ਸਾਰੀ ਵਿਕੀਆਂ।
ਹਾਂਜੀ। ਹਾਂਜੀ।
ਵਾਹਿਗੁਰੂ। ਮੈਂ ਨਾ ਮੈਂ ਨਾ ਆਣਾ ਸੀ ਤਿੰਨ ਵਜੇ ਨਾ, ਪਰ ਮੇਰੇ ਕੋਲ ਨਾ ਆਇਆ ਨਹੀਂ ਗਿਆ, ਥੋੜਾ ਜਿਹਾ ਮੈਂ ਕੰਮ।
ਹਾਂ- ਹਾਂਜੀ ਹਾਂਜੀ, ਮੈਂ ਕਿ ਕੰਮ ਪੈ ਗਿਆ ਨਾ ਬਾਬਾ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਸੋਹਣਾ ਹੋ ਗਿਆ। ਸੋ ਪੰਜਾਬੀਓ, ਵੀਰ ਨੂੰ ਸਬਜ਼ੀ ਲਵਾ ਕੇ ਦਿੱਤੀ ਸੀ। ਵੀਰ ਨੇ ਮਦਦ ਵਾਸਤੇ ਕਿਹਾ ਸੀ ਕਿ ਭਗਤ ਬਾਬਾ ਜੀ ਮਦਦ ਕਰ ਦਿਓ। ਸੋ ਅਸੀਂ ਇਹਨੂੰ ਕਿਹਾ ਸੀ ਕਿ ਭਾਈ ਅਸੀਂ ਤੇਰੀ ਮਦਦ ਸਿਰਫ ਕਿਰਤ ਦੀ ਕਰਨੀ ਆ। ਤੇ ਦੇਖੋ ਤੁਸੀਂ, ਵੀਰ ਨੇ ਚਾਰ ਸੌ ਰੁਪਈਆ ਕਮਾ ਲਿਆ। ਚੱਲ ਮੈਂ ਵੀ ਤੇਰੇ ਲਾਗੇ ਬਹਿ ਜਾਣਾ। ਧੰਨ ਗੁਰੂ ਰਾਮਦਾਸ ਜੀ। ਆਹ, ਅੱਜ ਮੈਂ ਵੀ ਸਬਜ਼ੀ ਵੇਚਾਂ ਤੇਰੇ ਨਾਲ ਬਹਿ ਕੇ। ਆਹ, ਨਿਰਵੈਰ ਵੀ ਅੱਜ ਸਬਜ਼ੀ ਵੇਚੂਗਾ। ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ। ਅੱਛਾ, ਸਵੇਰ ਦੇ ਸਾਢੇ ਨੌ ਵਜੇ ਆ ਕੇ ਤੇ ਬੈਠੇ ਹੋਏ ਹੈਂ।
ਹਾਂਜੀ। ਹੁਣ ਆਹ ਸੌਦਾ ਲਾ ਕੇ ਫਿਰ ਆਹ ਸੌਦਾ ਵੇਚ ਕੇ ਜਾਣਾ ਘਰੇ।
ਵਾਹਿਗੁਰੂ। ਹਾਂਜੀ, ਅੱਛਾ, ਰਾਤ ਤੱਕ ਆ ਸਾਰਾ ਹੀ?
ਹਾਂਜੀ, ਕਿਉਂਕਿ ਇਹ ਫਿਰ ਖਰਾਬ ਹੋ ਜਾਣਾ ਨਾ ਜੇ ਰਹਿ ਗਿਆ ਤੇ।
ਅੱਛਾ ਆੜਾ, ਅੱਛਾ,
ਹਾਂਜੀ, ਨਾ ਹੈਗਾ, ਮੈਂ ਆਪਣੀ ਮਿਹਨਤ ਦੀ ਰੋਟੀ ਖਾਣੀ।
ਹੂੰ, ਮਿਹਨਤ ਦੀ ਖਾਣੀ ਹੈ।
ਹਾਂਜੀ।
ਮੈਂ ਤੇ ਭਰਾਵਾ ਬੜਾ ਦੇਸੀ ਜਿਹਾ ਬੰਦਾ, ਇਹ ਭਾਜੀ ਲਾਗੇ ਬਹਿ ਗਏ ਆ ਗਏ ਤੇ।
ਮੈਂ ਨਾ ਨਹੀਂ ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਾ, ਮੈਂ ਕਿਹਾ ਭਾਈ ਦਾ ਟਾਈਮ ਨਹੀਂ ਲੱਗਦਾ।
ਨਹੀਂ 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 ਨਹੀਂ, ਮੈਂ ਤੇ ਭਰਾਵਾ ਇਸ ਤਰ੍ਹਾਂ ਹੀ ਬਹਿ ਬੂ ਜਾਣਾ ਹੁੰਦਾ ਮੈਂ ਤੇ।
ਹਾਂਜੀ ਹਾਂਜੀ, ਨਹੀਂ ਨਹੀਂ।
ਆ ਵੇਲਾ ਸਗੋਂ ਆ ਜਾਓ ਆਂਟੀ ਜੀ, ਆ ਜਾਓ।
ਹਾਂਜੀ।
ਚਲੋ, ਇਹ ਹੋ ਗਏ ਬੈਂਗਣ ਤੇ ਇਹ ਹੋ ਗਈ ਇਹ ਹੋ ਗਈ ਗੋਭੀ ਆਪਣੀ, ਹਨਾ? ਤੇ ਆ ਜਾਓਗੇ ਸਿੰਘ ਸਾਹਿਬ?
ਹਾਂਜੀ।
ਹੈਂ, ਬੁਲਟ ਤੇ ਹੈਗਾ ਮੈਂ,
ਹਾਂਜੀ। ਬੁਲਟ ਤੇ।
ਬੁਲਟ ਤੇ ਫੜੇ ਫੜੇ ਜਾਣਗੇ ਹੈਂ, ਆ ਜੂਗਾ ਨਾ?
ਹਾਂਜੀ ਹਾਂਜੀ ਹਾਂਜੀ। ਨਹੀਂ।
ਤੇ ਮਾਇਆ ਦੱਸੋ। ਮਾਇਆ ਨਹੀਂ ਨਹੀਂ, ਮੈਂ ਤਾਂ ਤੇ ਲੈ ਕੇ ਨਹੀਂ ਜਾਣੇ।
ਮਾਇਆ ਤੁਹਾਡੀ।
ਮਾਇਆ ਮਾਇਆ ਦੱਸੋ ਪਿਆਰਿਓ।
ਜੋ ਤੁਹਾਡਾ ਦਿਲ ਕਰਦਾ।
ਨਹੀਂ, ਚਲੋ ਠੀਕ ਹੈ ਫਿਰ, ਜੋ ਮੇਰਾ ਦਿਲ ਕਰਦਾ। ਠੀਕ ਹੈ, ਚਲੋ ਠੀਕ ਹੈ ਪਿਆਰਿਓ, ਜੋ ਮੇਰਾ ਦਿਲ ਕਰਦਾ।
ਹਾਂਜੀ।
ਜੇ ਮੈਂ ਘੱਟ ਦਿੱਤੇ ਫਿਰ?
ਫਿਰ ਵੀ ਸੱਤ ਵਚਨ।
ਚਲੋ, ਅੱਜ ਤੁਹਾਡੇ ਨਾਲ ਬੈਠੇ ਰੋਡ ਤੇ ਤੇ ਆ ਲਓ ਮਾਇਆ।
ਨੇ।
ਇੰਨੇ ਹੀ ਇੰਨੇ ਹੀ ਬਸ। ਹੁਣ ਨਾ ਟਾਈਮ ਨਾਲ ਘਰ ਚੱਲ ਜਿਓ, ਰਾਤ ਪੈ ਗਈ ਹੈ ਬਾਬਿਓ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਸਾਡੇ ਵੱਲੋਂ ਥੋੜ੍ਹੀ ਜਿਹੀ ਮਾਇਆ ਤੁਸੀਂ ਰੱਖ ਲਓ।
ਹਾਂਜੀ।
ਤੇ ਬਾਕੀ ਵੀਰੇ ਬਹੁਤ ਵਧੀਆ ਲੱਗ ਲੱਗਾ ਜਿਹੜਾ ਤੁਸੀਂ ਕੰਮ ਕਰ ਰਹੇ ਆ, ਠੀਕ ਹੈ। ਕਰਿਓ, ਆਪਾਂ ਹੁਣ ਇੱਕ ਚੱਲਦੇ ਹਾਂ, ਦਿਓ ਇਜਾਜ਼ਤ।
ਹਾਂਜੀ। ਤੇ ਕਿਸੇ ਦਿਨ ਘਰੇ ਆਇਓ।
ਹੈਂ, ਜ਼ਰੂਰ ਜ਼ਰੂਰ ਮੈਂ ਆਉਂਗਾ, ਠੀਕ ਹੈ।
ਘਰੇ ਜ਼ਰੂਰ। ਹਾਂਜੀ।
ਚਲੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਅੱਛਾ ਸਿੰਘ ਸਾਹਿਬ, ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਕਰ ਹੈ, ਸ਼ੁਕਰ ਹੈ, ਧੰਨ ਭਾਗ ਆ, ਧੰਨ ਭਾਗ ਆ।
ਹੋਰ ਪਿਆਰਿਓ ਕਿੱਦਾਂ, ਠੀਕ ਹੈ ਜੀ? ਤੁਸੀਂ ਵੀ ਕਹਿੰਦੇ ਨੇ ਕਿੱਥੇ ਬੈਠਾ ਆ ਨਿਰਵੈਰ, ਕਿੱਥੇ ਬੈਠਾ?
ਵਾਹਿਗੁਰੂ ਵਾਹਿਗੁਰੂ, ਕੀ ਹਾਲ ਚਾਲ? ਨਹੀਂ ਨਹੀਂ, ਬਹੁਤ।
ਬਹੁਤ ਸੋਹਣਾ ਜੀ, ਸ਼ੁਕਰ ਹੈ, ਸ਼ੁਕਰ ਹੈ।
ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ।
ਮੈਂ ਅੱਗੇ ਵੇਖਣਾ, ਮੈਂ ਕਿਹਾ ਵੀਰ ਜੀ ਦੇ ਕਿਤੇ ਦਰਸ਼ਨ ਹੋਣਗੇ।
ਖਾਲਸਾ ਵਾਹਿਗੁਰੂ ਫਤਿਹ ਜੀ। ਠੀਕ ਹੈ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਦੇ ਤੁਹਾਨੂੰ ਜੀ, ਠੀਕ ਹੈ ਜੀ।
ਮੇਰੀ ਬੇਟੀ ਆਉਂਦੀ, ਮਾੜਾ ਸਿਰ ਤੇ ਹੱਥ ਰੱਖੋ ਮਾੜਾ ਜਿਹਾ, ਬੇਨਤੀ ਆ, ਬੁਲਾਇਆ ਮੈਂ, ਸੱਦਿਆ ਵਾ, ਸੱਦਿਆ, ਬੇਟੀ ਆ ਰਹੀ ਆ।
ਓ ਹੋ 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 ਬਾਬਾ ਜੀ ਮੈਂ ਓਕੇ, ਠੀਕ ਹੈ ਜੀ, ਠੀਕ ਹੈ। ਤੁਹਾਡੀ ਬੇਟੀ ਆ ਰਹੀ ਹੈ? ਠੀਕ ਹੈ ਪਿਆਰੇ, ਮੈਂ ਨਾ ਤੇ ਲਾ ਦੇਵਾਂ ਤੁਹਾਨੂੰ ਗੁਰੂ ਰਾਮਦਾਸ। ਸੋ ਗੁਰੂ ਪਿਆਰੇ ਦੀ ਬੇਟੀ ਆ ਰਹੀ ਹੈ।
ਰੱਬੀ ਰੂਹਾਂ ਨਾ ਕਿਸੇ ਵੇਲੇ ਮੇਰੇ ਦਰਸ਼ਨ ਹੁੰਦੇ ਆ ਜੀ।
ਨਹੀਂ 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 ਨਹੀਂ, ਆਹ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਅਪਾਰ ਕਿਰਪਾ, ਉਹਨਾਂ ਦਾ ਤਰਸ ਆ ਜੀ, ਜਿਹੜੇ ਸੇਵਾ ਲੈ ਰਹੇ ਆ ਗੁਰੂ ਰਾਮਦਾਸ ਪਾਤਸ਼ਾਹ। ਅਸੀਂ ਤਾਂ ਤੁਹਾਡੇ ਦਰਸ਼ਨ ਕਰਨੇ ਆ ਤੇ ਤੁਸੀਂ ਭੈਣ ਹੁਣਾਂ ਨੂੰ ਵੀ ਬੁਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਆਪਣਾ ਪੁੱਛਣਗੇ।
ਹਾਂਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ, ਹੋਰ ਭੈਣੇ ਠੀਕ ਹੋ? ਚੜ੍ਹਦੀ ਕਲਾ? ਠੀਕ ਆ ਪੁੱਤਰ ਜੀ? ਹੈਂ, ਕਿਹੜੇ ਸਕੂਲ ਪੜ੍ਹਦੇ ਆ?
P S Public School.
ਅੱਛਾ, ਹੋਰ ਹੋਰ ਪੁੱਤਰ? ਨਹੀਂ ਨਹੀਂ ਭੈਣੇ, ਬਸ ਪਤਾ ਕੀ ਹੈ, ਮੈਂ ਨਾ ਰਹਿਰਾਸ ਸਾਹਿਬ ਕਰਨੀ ਸੀ ਜਾ ਕੇ, ਮੈਂ ਵੀ ਥੋੜਾ ਲੇਟ ਹੋ ਗਿਆ। ਚੱਲ ਰਿਹਾ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਭਰੋਸਾ ਮਹਾਰਾਜ ਤੇ ਪੂਰਾ। ਨਹੀਂ ਠੀਕ ਹੈ, ਚੜ੍ਹਦੀ ਕਲਾ। ਠੀਕ ਹੈ ਪਿਆਰਿਓ, ਇਜਾਜ਼ਤ ਦਿਓ ਮੈਨੂੰ। ਹੈ ਨਹੀਂ ਨਹੀਂ ਨਹੀਂ, ਫਿਰ ਸੀ ਪੱਕਾ, ਮੈਂ ਪੱਕਾ ਆਉਂਗਾ ਜੀ, ਤੁਹਾਨੂੰ ਮਿਲ ਕੇ ਜਾਊਂਗਾ।
ਮੈਂ ਨਾ ਆਜੋ ਘਰ ਚੱਲੀਏ।
ਠੀਕ ਹੈ ਪੁੱਤਰ, ਨਾਮ ਜਪਣਾ ਠੀਕ ਹੈ ਮਹਾਰਾਜ ਦਾ। ਕੀ ਭਲਾ ਕਹਿਣਾ? ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਬੋਲੋ ਪੁੱਤ।
ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਤੁਸੀਂ ਬੋਲਿਆ ਕਰੋ, ਕਿਉਂਕਿ ਸਾਡੇ ਗੁਰੂ ਜਿਉਂਦੇ ਗੁਰੂ ਨੇ, ਉਹ ਬੇਅੰਤ ਨੇ, ਉਹ ਹਾਜ਼ਰ ਨਾਜ਼ਰ ਨੇ, ਇੱਥੇ ਹੀ ਨੇ, ਤੁਹਾਡੇ ਅੰਗ ਸੰਗ ਆ। ਠੀਕ ਹੈ ਨਾ? ਚਲੋ ਠੀਕ ਹੈ ਭੈਣੇ, ਓਕੇ ਵੀਰ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।